ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ludhiana ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ Gmmsa expo. Gmmsa expo ਦੇ ਵਿੱਚ ਇੱਕ ਵਾਰੀ ਫੇਰ ਲਾਈਵ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਔਰ ਲੋਕ ਜਿਹੜੇ ਹੈਗੇ ਆ ਆਪਣੀ ਬੈਸਟ ਮਸ਼ੀਨਰੀ, ਬੈਸਟ ਟੈਕਨੋਲੋਜੀ ਨੂੰ ਜਿਹੜਾ ਹੈਗਾ ਸ਼ੋਕੇਸ ਕਰ ਰਹੇ ਆ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸੋ ਇਸ ਟਾਈਮ ਅਸੀਂ ਪਹੁੰਚੇ ਹਾਂ guruson ਦੇ ਸਟਾਲ ਤੇ, ਡਾਈਂਗ ਤੇ ਫਿਨਿਸ਼ਿੰਗ ਨੂੰ ਲੈ ਕੇ, ਹੋਮ ਫਿਨਿਸ਼ਿੰਗ ਨੂੰ ਲੈ ਕੇ ਇਸ ਟਾਈਪ ਦਾ ਬੈਸਟ ਜਿਹੜਾ ਨਾ ਆਪਣੇ ਆਪ ਨੂੰ ਇੱਕ ਅਲੱਗ ਪਹਿਚਾਣ ਬਣਾ ਚੁੱਕੇ ਡਾਈਂਗ ਇੰਡਸਟਰੀ ਦੇ ਵਿੱਚ, ਹੋਮ ਫਰਨਿਸ਼ਿੰਗ ਦੇ ਵਿੱਚ, ਜਿਹੜੇ ਪ੍ਰੋਸੈਸਿੰਗ ਇੰਡਸਟਰੀ ਨੂੰ ਲੈ ਕੇ। ਸੋ ਉਸ ਦੇ ਵਿੱਚ ਜਿਹੜਾ ਇਹ ਸਾਰੇ ਦੇ ਸਾਰੇ, ਸੋ guruson ਦੇ ਇਸ ਟਾਈਮ ਸਟਾਲ ਤੇ ਪਹੁੰਚੇ ਹਾਂ ਔਰ ਤੁਸੀਂ ਦੇਖ ਰਹੇ ਹੋ ਵੱਡੀਆਂ ਵੱਡੀਆਂ ਮਸ਼ੀਨਾਂ, ਐ ਲੱਗਦਾ ਹੈ ਮਰੀਨੋ ਟਾਈਪ ਜਿਹੜਾ ਇੱਕ ਅਸੀਂ ਅਕਸਰ ਪਿਕਚਰਾਂ 'ਚ ਦੇਖਦੇ ਹਾਂ ਕਿ ਮਰੀਨੋ ਦੀ ਤਰ੍ਹਾਂ, ਸੋ ਉਹ ਮਰੀਨੋ ਦੀ ਤਰ੍ਹਾਂ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਸ਼ਿਪ ਨਜ਼ਰ ਆ ਰਹੇ ਆ। ਸੋ ਜਾਣਦੇ ਹਾਂ ਕਿ ਕੀ ਚੀਜ਼ਾਂ ਹੈਗੀਆਂ ਔਰ ਇਹਦੇ ਵਿੱਚ ਕਿੱਦਾਂ ਡਾਈਂਗ ਪੋਸੀਬਲ ਹੈ। ਸੋ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਜੀ।
ਸਰ ਤੁਹਾਡਾ ਸ਼ੁਭ ਨਾਮ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਇੰਨੇ ਉਹ ਔਖੇ ਔਖੇ ਕਿਉਂ ਬੋਲ ਰਹੇ ਹੋ?
ਅਰੇ ਨਹੀਂ ਨਹੀਂ ਭਾਈ, ਅਸੀਂ ਤੁਹਾਨੂੰ ਦੇਖ ਕੇ ਖੁਸ਼ ਹੋ ਜਾਂਦੇ ਹਾਂ, ਤੁਹਾਨੂੰ ਦੇਖ ਕੇ ਖਿੜ ਜਾਂਦੇ ਖਿੜ ਜਾਂਦੇ ਆ।
ਹੁਣ ਖੁਸ਼ ਹੋਏ ਹੋ ਤੁਸੀਂ? ਥੁੜ ਜਾਂਦੇ ਆ, ਹੁਣ ਖਿੜੇ ਹੋ। ਤੇ ਸਰ ਇਹ ਇੰਨੀਆਂ ਵੱਡੀਆਂ ਵੱਡੀਆਂ ਮਰੀਨੋ ਖੜੀਆਂ ਕੀਤੀਆਂ ਹੋਈਆਂ, ਹੌਜ਼ਰੀ ਇੰਡਸਟਰੀ ਨਾਲ ਇਹਨਾਂ ਦਾ ਕੀ ਲੈਣਾ ਦੇਣਾ?
ਇਹ ਮਰੀਨੋ ਨਹੀਂ ਜੀ, ਇਹ ਸੌਫਟ ਫਲੋ ਡਾਈਂਗ ਮਸ਼ੀਨ ਨੇ।
ਜੀ।
ਇਹ ਫੈਬਰਿਕ ਡਾਈਂਗ ਹੁੰਦੀ ਹੈ ਇਹਦੇ ਵਿੱਚ।
ਅੱਛਾ ਜੀ।
ਅਹ ਹ- ਹਰ ਤਰ੍ਹਾਂ ਫੈਬਰਿਕ ਹੋ ਜਾਂਦਾ, ਪੋਲਿਸਟਰ, ਪੀਸੀ, ਹਰ ਤਰ੍ਹਾਂ ਦਾ ਬਲੈਂਡ, ਕਾਟਨ।
ਜੀ ਜੀ।
ਤੇ ਅਸੀਂ ਇਹ ਸਪੈਸ਼ਲ ਡਿਜ਼ਾਈਨ ਕੀਤੇ ਆ ਪਿਛਲੇ ਤਿੰਨ ਚਾਰ ਸਾਲਾਂ ਤੋਂ। ਅਸੀਂ ਨਵੀਂ ਤੋਂ ਨਵੀਂ ਕੋਈ ਨਾ ਕੋਈ ਟੈਕਨੋਲੋਜੀ ਲੈ ਕੇ ਆ ਰਹੇ ਹਾਂ।
ਜੀ। ਬਾਹਰੋਂ ਤਾਂ ਸਰ ਇੱਕੋ ਤਰ੍ਹਾਂ ਦੀ ਲੱਗਦੀ ਹੈ, ਹਰ ਵਾਰੀ ਤੁਸੀਂ ਮਰੀਨੋ ਲਾ ਦਿੰਦੇ ਹੋ, ਇੱਥੋਂ ਲੋਕੀ ਮਰੀਨੋ ਦੇਖਣ ਆ ਜਾਂਦੇ ਕਿ ਟੈਕਸਟਾਈਲ ਇੰਡਸਟਰੀ ਦੇ ਵਿੱਚ ਮਰੀਨੋ ਖੜੀਆਂ ਮਿਲਦੀਆਂ।
ਨਹੀਂ, ਬਾਹਰੋਂ ਨਹੀਂ, ਅਲੱਗ-ਅਲੱਗ ਮਾਡਲ ਆ।
ਜੀ
ਜਿੱਦਾਂ ਇਹ ਛੋਟੀ ਮਸ਼ੀਨ ਹੈ, ਸੈਮੀ ਆਟੋ ਆ।
ਜੀ।
ਇਹ ਤਿੰਨ ਸੌ ਕਿਲੋ ਦੀ ਮਸ਼ੀਨ ਆ, ਉਹ ਇੱਕ ਟਨ ਦੀ ਮਸ਼ੀਨ ਆ।
ਅੱਛਾ ਜੀ।
ਮਾਡਲ ਅਲੱਗ-ਅਲੱਗ ਨੇ।
ਓਕੇ।
ਉੱਦਾਂ ਦੇਖਣ ਨੂੰ ਬਾਹਰੋਂ ਸਾਰੀ ਕੰਮ ਸਾਰਾ ਇੱਕੋ ਹੀ ਆ।
ਕੰਮ ਸਾਰਾ ਇੱਕੋ ਹੀ ਹੈ, ਮਤਲਬ ਜਿਹਦੀ ਛੋਟੀ ਕਪੈਸਿਟੀ ਉਹ ਆਹ ਲੈ ਲਵੇ, ਸੈਂਟਰ ਵਾਲਾ ਆਹ, ਵੱਡਾ ਵਾਲਾ ਆਹ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸੋ ਜਿਹੜਾ ਕਿੱਦਾਂ ਦਾ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ?
ਦੇਖੋ ਜੀ, ਰਿਸਪੌਂਸ ਬਹੁਤ ਅੱਛਾ ਆ ਰਿਹਾ ਔਰ ਗਮਸਾ ਇੱਕ ਐਸਾ ਪਲੇਟਫਾਰਮ ਹੈ, ਇੱਥੇ ਹਰ ਸਾਲ ਨਵੇਂ ਕੈਂਡੀਡੇਟ ਵੀ ਆ ਰਹੇ ਆ ਔਰ ਨਵੇਂ ਤੋਂ ਨਵੇਂ ਬਾਇਰ ਵੀ ਆ ਰਹੇ ਆ।
ਜੀ ਜੀ
ਇਸ ਵਾਰ ਤਾਂ ਬਾਇਰ ਅੱਛਾ ਆ ਰਿਹਾ, ਬਾਹਰੋਂ ਵੀ ਆ ਰਿਹਾ ਨਾ, ਆਊਟ ਆਫ ਇੰਡੀਆ ਵੀ ਆ ਰਿਹਾ ਤੇ ਇੰਡੀਆ ਤੋਂ ਹਰ ਇੱਕ ਸਟੇਟ ਤੋਂ, ਕਰਨਾਟਕਾ, ਗੁਜਰਾਤ ਹੋ ਗਿਆ, ਯੂਪੀ ਹੋ ਗਿਆ, ਬਿਹਾਰ ਹੋ ਗਿਆ, ਹੋਰ ਵੀ ਕਈ ਸਟੇਟਾਂ ਤੋਂ ਬੰਦੇ ਆ ਰਹੇ ਨੇ ਔਰ ਅੱਛਾ ਰਿਸਪੌਂਸ ਮਿਲ।
ਜੀ ਜੀ ਜੀ। ਤਾਜ਼ਾ ਹਾਲਾਤ ਕਿੱਦਾਂ ਦੇ ਇੰਡਸਟਰੀ ਦੇ?
ਤਾਜ਼ਾ ਹਾਲਾਤ ਤਾਂ ਦੇਖੋ ਇੰਡਸਟਰੀ ਦੇ ਅੱਛੇ ਆ ਥੋੜਾ।
ਤੁਸੀਂ ਹਮੇਸ਼ਾ ਸੱਚ ਬੋਲਦੇ ਹੋ, ਮੈਂ ਯਾਦ ਕਰਾਇਆ ਕਰੋ।
ਨਹੀਂ ਨਹੀਂ ਨਹੀਂ, ਬਿਲਕੁਲ ਸੱਚ ਹੀ ਬੋਲਦੇ ਆ, ਸੱਚ ਹੀ ਬੋਲਾਂਗੇ ਅਸੀਂ।
ਜੀ
ਤਾਜ਼ਾ ਹਾਲਾਤ ਵੀ ਠੀਕ ਨੇ ਇੰਡਸਟਰੀ ਦੇ, ਪਰ ਥੋੜਾ ਜਿਹਾ ਚਲੋ ਪੋਲਿਊਸ਼ਨ ਨੂੰ ਲੈ ਕੇ ਚੀਜ਼ਾਂ ਸਰਗਰਮ ਹੈਗੀਆਂ ਨੇ, ਲੇਕਿਨ ਜਿਹੜੇ ਡਾਈਂਗ ਇੰਡਸਟਰੀ ਆ, ਬਹੁਤ ਹੀ ਅੱਛੇ ਤਰੀਕੇ ਨਾਲ, ਸੁਚੱਜੇ ਢੰਗ ਨਾਲ ਉਹਨੂੰ ਸੈਟਲ ਵੀ ਕਰ ਰਹੀ ਆ ਔਰ ਉਹ ਆਪਣੀ ਡਿਊਟੀ ਨੂੰ ਅੱਛੇ ਤਰੀਕੇ ਨਾਲ ਨਿਭਾ ਵੀ ਰਹੀ ਆ।
ਜੀ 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 ਜੀ। ਪਰ ਜਦੋਂ ਪੋਲੂਸ਼ਨ ਵਾਲੇ ਤੰਗ ਕਰਦੇ ਉਦੋਂ ਤਾਂ ਤੁਸੀਂ ਉਹਨਾਂ ਨੂੰ ਉਲਟਾ ਆਲਟਰਨੇਟਿਵ ਦਿੰਦੇ ਹੋ, ਤੁਸੀਂ ਤਾਂ ਘੱਟ ਪਾਣੀ ਯੂਜ਼ ਕਰਨ ਲਈ ਮਸ਼ੀਨਾਂ ਦਿੰਦੇ ਹੋ।
ਹਾਂਜੀ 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 ਔਰ ਔਰ ਤੁਸੀਂ ਉਹੀ ਤੁਹਾਨੂੰ ਤੁਹਾਨੂੰ ਤਾਂ ਹੀ ਕਹਿ ਰਿਹਾ ਕਿ ਡਾਈਂਗ ਵਾਲੇ ਬਹੁਤ ਜ਼ਿਆਦਾ ਸੁਚੱਜੇ ਢੰਗ ਨਾਲ ਕਰ ਰਹੇ ਆ।
ਜੀ
ਹਰੇਕ ਬੰਦਾ ਇਹ ਲੋ ਲਿਕੁਇਡ ਮਸ਼ੀਨਾਂ ਲਗਾ ਰਿਹਾ।
ਹੂੰ
ਦੇਖੋ, ਨਾ ਤਾਂ ਅਸੀਂ ਇੱਕਦਮ ਬਣਾ ਸਕਦੇ ਆ, ਨਾ ਅਗਲਾ ਇੱਕਦਮ ਲੈ ਸਕਦਾ। ਇਹ ਮਤਲਬ one by one, one by one ਹਰੇਕ ਬੰਦਾ ਐਫਰਟਸ ਕਰ ਰਿਹਾ।
ਬਿਲਕੁਲ ਠੀਕ,
ਹੁਣ ਪੋਲਿਊਸ਼ਨ ਡਿਪਾਰਟਮੈਂਟ ਨੂੰ ਚਾਹੀਦਾ ਕਿ ਥੋੜਾ ਜਿਹਾ ਰਿਲੀਫ ਦੇਣ, ਚੀਜ਼ਾਂ ਨੂੰ ਸੈੱਟ ਹੋਣ ਦਿਓ।
ਬਿਲਕੁਲ ਠੀਕ।
ਹੁਣ ਪਹਿਲਾਂ ਦੇਖੋ ਸੱਠ ਸੱਤਰ ਲੀਟਰ ਪਾਣੀ ਡੈਂਗ ਹੁੰਦੇ ਸੀ, ਅੱਜ ਪੱਚੀ ਤੀਹ ਲੀਟਰ ਡੈਂਗ ਤੇ ਪਾਣੀ ਡੈਂਗ ਆ ਗਈ। ਔਰ ਮਸ਼ੀਨਾਂ ਵੀ ਬੜੀਆਂ ਮਹਿੰਗੀਆਂ ਨੇ, ਹਨਾ?
ਹੂੰ ਹੂੰ
ਪਹਿਲਾਂ ਸਸਤੀ ਮਸ਼ੀਨਾਂ, ਔਰ ਲੇਕਿਨ ਇਹ ਮਸ਼ੀਨਾਂ ਲੈਣ ਲਈ ਵੀ ਮਤਲਬ ਡਾਈਂਗ ਵਾਲੇ ਕੋਈ ਇਹ ਨਹੀਂ ਗੁਰੇਜ਼ ਨਹੀਂ ਕਰ ਰਹੇ ਕਿ ਯਾਰ ਮਹਿੰਗੀ ਆ ਤਾਂ ਅਸੀਂ ਖਰਚਣੇ ਨਹੀਂ।
ਜੀ,
ਇਹ ਸਾਰੇ ਡਾਈਂਗ ਵਾਲੇ ਵੀ ਪਾਣੀ ਨੂੰ ਲੈ ਕੇ ਉਨੇ ਹੀ ਮਤਲਬ ਚਿੰਤਤ ਹੈਗੇ ਆ ਜਿੱਦਾਂ ਆਮ ਨਾਗਰਿਕ ਹੈਗਾ, ਕਿਉਂਕਿ ਇਹਨਾਂ ਨੇ ਤਾਂ ਉਹੀ ਪਾਣੀ ਪੀਣਾ, ਹਨਾ, ਉਹੀ ਅ- ਅਨਾਜ ਖਾਣਾ, ਉਹਦੇ ਨਾਲ ਹੀ।
ਸੰਜੀਦਾ ਹੈਗੇ ਆ। ਜੀ ਜੀ ਜੀ,
ਇਹ ਤਾਂ ਹੈ ਨਹੀਂ ਕਿ ਇਹ ਕੋਈ ਹੋਰ ਦੁਨੀਆ ਜਾ ਕੇ ਕਰ- ਇਹਨਾਂ ਨੇ ਕਰਨਾ।
ਬਿਲਕੁਲ ਠੀਕ, ਬਿਲਕੁਲ ਠੀਕ ਹੈ। ਤੁਸੀਂ ਬਾਰ-ਬਾਰ ਇਹਨਾਂ ਵੱਲ ਇਸ਼ਾਰਾ ਕਿਉਂ ਕਰ ਰਹੇ ਹੋ?
ਨਹੀਂ ਨਹੀਂ, ਉਹ ਇਹ ਬੇਸਿਕਲੀ ਇਹ ਮੇਰੇ ਅ, ਦੋਸਤ ਨੇ, ਇਹਨਾਂ ਦੀ ਡਾਈਂਗ ਵੀ ਆ, ਉਹ ਤਾਂ ਕੋਲ ਖੜੇ ਕਰਕੇ ਇਦਾਂ ਹੋ ਰਿਹਾ।
ਅੱਛਾ ਅੱਛਾ ਅੱਛਾ,
ਤੇ ਇਹਨਾਂ ਦਾ ਬਹੁਤ ਅੱਛਾ ਯੂਨਿਟ ਆ ਤਾਜਪੁਰ ਰੋਡ ਤੇ ਹਿੰਗਲਾਜ ਡੈਂਗ ਹਿੰਗਲਾਜ ਦੇ ਨਾਂ ਤੇ।
ਕਿਸ ਨਾਮ ਤੇ? ਓਕੇ,
ਇਹਨਾਂ ਕੋਲ ਮੇਰੀਆਂ ਮਸ਼ੀਨਾਂ, ਇਹਨਾਂ ਨੇ ਵਨ ਸ਼ੋਟ ਦੇ ਵਿੱਚ ਪੂਰਾ ਪਲਾਂਟ ਚੇਂਜ ਕਰ ਮਾਰਿਆ। ਇੰਨੀ ਦਲੇਰੀ ਦਿਖਾਈ ਇਹਨਾਂ ਨੇ।
ਅੱਛਾ, ਵੈਰੀ ਗੁੱਡ
ਇਹਨਾਂ ਕੋਲ ਪਹਿਲਾਂ ਲੱਗੀਆਂ ਸੀ ਮਸ਼ੀਨਾਂ, ਦੇਸੀ ਲੱਗੀਆਂ ਸੀ।
ਜੀ,
ਇਹਨਾਂ ਨੇ ਮੇਰੇ ਕੋਲੋਂ ਖੜੇ ਪੈਰ ਮੇਰੇ ਖਿਆਲ ਤਿੰਨ ਸਾਢੇ ਤਿੰਨ ਚਾਰ ਕਰੋੜ ਦਾ ਯੂਨਿਟ ਲਿੱਤਾ ਇਹਨਾਂ ਨੇ ਮੇਰੇ ਕੋਲ।
Very good, ਬਿਲਕੁਲ ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਠੀਕ ਹੈ।
ਹੁਣ ਐਫਰਟਸ ਤਾਂ ਕਰ ਹੀ ਰਿਹਾ ਨਾ ਅਗਲਾ, ਕੋਈ ਵੀ ਕਰ ਰਿਹਾ, ਮਤਲਬ ਪੈਸੇ ਵੀ ਲੱਗਦੇ ਆ, ਪੈਸੇ ਕਮਾ ਕੇ ਲੱਗਣੇ ਆ, ਹਨਾ, ਇਹ ਚੀਜ਼।
ਸਰ ਨਮਸਕਾਰ।
ਨਮਸਕਾਰ ਜੀ, ਮੇਰਾ ਕੁਲਦੀਪ ਸਹਿਗਲ ਨਾਮ ਹੈ ਜੀ।
ਸਰ, ਤੁਹਾਡਾ ਸ਼ੁਭ ਨਾਮ?
ਸਾਡਾ ਤਾਜਪੁਰ ਰੋਡ ਤੇ ਪਲਾਂਟ ਹੈ ਜੀ, ਹਿੰਗਲਾਜ ਪ੍ਰੋਸੈਸਰ ਦੇ ਨਾਮ ਤੇ।
ਸਰ, ਕਿੱਦਾਂ ਦਾ ਜੋ ਇਹ ਕਹਿ ਰਹੇ ਹੈ, ਇਹਦੇ ਵਿੱਚ ਕਿੱਦਾਂ ਦਾ ਪ੍ਰੈਕਟੀਕੈਲਿਟੀ ਕੀ ਹੈ?
ਪ੍ਰੈਕਟੀਕਲ ਦੇਖੋ, ਜਿਵੇਂ ਆਲਮੋਸਟ ਅਸੀਂ ਪਹਿਲਾਂ ਕੰਮ ਕਰਦੇ ਸੀਗੇ, ਜਿਵੇਂ ਭਾਈ ਨੇ ਦੱਸਿਆ, ਲੀਕਰ ਰੇਸ਼ੋ ਪੋਲੂਸ਼ਨ ਵੀ ਇਫੈਕਟ ਕਰਦੀ ਸੀ, ਪਾਣੀ ਵੱਧ ਲੱਗਦਾ ਸੀ, ਉਹਨਾਂ ਪਾਣੀ ਗੰਦਾ ਹੁੰਦਾ ਸੀ।
ਹੂੰ
ਡੇ ਬਾਈ ਡੇ ਇਹਨਾਂ ਨੇ ਇੰਪਰੂਵ ਕੀਤਾ, ਅਸੀਂ ਇਹਨਾਂ ਨੂੰ ਦੇਖ ਕੇ ਅਸੀਂ ਆਪਣੇ ਆਪ ਨੂੰ ਇੰਪਰੂਵ ਕੀਤਾ। ਅਸੀਂ ਹਾਫ ਲੀਕਰ ਤੇ ਆ ਗਏ ਹਾਂ। ਜੋ ਅਸੀਂ ਪਹਿਲਾਂ ਪਾਣੀ ਯੂਜ਼ ਕਰਦੇ ਸੀ, ਅੱਧੇ ਪਾਣੀ ਤੇ ਆ ਗਏ ਹਾਂ।
ਹੂੰ
ਜਿਵੇਂ ਜਿਵੇਂ ਟੈਕਨੋਲੋਜੀ ਆ ਰਹੀ ਹੈ, ਅਸੀਂ ਵੀ ਅਪਡੇਟ ਕਰ ਰਹੇ ਹਾਂ ਆਪਣੇ ਆਪ ਨੂੰ।
ਬਿਲਕੁਲ ਠੀਕ
ਇਹ ਸਾਨੂੰ ਪਲੇਟਫਾਰਮ ਦੇ ਰਹੇ ਆ ਅਪਡੇਟ ਕਰਨ ਦਾ, ਉਦਾਂ ਹੀ ਅਸੀਂ ਕੁਆਲਿਟੀ ਵੱਲੋਂ ਵੀ ਵੱਧ ਅੱਗੇ ਨਿਕਲ ਰਹੇ ਹਾਂ।
ਜੀ। ਸੋ ਜੋ ਤੁਸੀਂ ਜਿਵੇਂ ਇਹਨਾਂ ਨੇ ਦੱਸਿਆ, ਤੁਸੀਂ ਪਲਾਂਟ ਲਗਾਇਆ ਤਾਂ ਉਹਦੇ ਨਾਲ ਬੈਨੀਫਿਟ ਹੋਏ?
ਬਹੁਤ ਬੈਨੀਫਿਟ ਹੋਇਆ ਜੀ। ਮੇਰਾ ਪਾਣੀ ਹਾਫ ਹੋ ਗਿਆ ਪਹਿਲਾਂ ਨਾਲੋਂ। ਜੋ ਅਸੀਂ ਕਰ ਰਹੇ ਸੀ ਕੰਮ, ਉਹ ਅਸੀਂ ਵੱਧ ਕਰ ਪਾਵਾਂਗੇ ਤੇ ਕੁਆਲਿਟੀ ਸਾਡੀ ਇੰਪਰੂਵ ਹੋ ਗਈ ਪਹਿਲਾਂ ਨਾਲੋਂ।
ਬਿਲਕੁਲ ਠੀਕ ਹੈ ਜੀ ਜੀ।
ਡੇ ਬਾਈ ਡੇ ਹਰ ਚੀਜ਼ ਵਧੀਆ ਹੋ ਰਹੀ ਹੈ।
ਸੋ ਕਹਿਣ ਦਾ ਮਤਲਬ ਹੈ ਲਗਾਤਾਰ ਬੈਨੀਫਿਟ ਇੰਪਰੂਵਮੈਂਟ ਆ ਰਹੀ ਹੈ ਇੰਡਸਟਰੀ
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਇਹਨਾਂ ਦੀ ਸਰਵਿਸ ਬਹੁਤ ਵਧੀਆ ਹੈ।
ਜੀ।
ਦਿਨ ਰਾਤ ਜਦੋਂ ਬੰਦੇ ਨੂੰ ਲੋੜ ਪੈਂਦੀ ਹੈ, ਇੱਕ ਮਿੰਟ ਤੋਂ ਪਹਿਲਾਂ ਕੰਮ ਹੋ ਜਾਂਦਾ ਹੈ।
ਜੀ,
ਸਾਨੂੰ ਬਸ ਸਰਵਿਸ ਹੀ ਚਾਹੀਦੀ ਹੁੰਦੀ ਹੈ। ਸਾਡਾ
ਐਦਾਂ ਬੋਲਣਾ ਨਾ, ਇਹਨਾਂ ਨੇ ਡਿਸਕਾਊਂਟ ਨਹੀਂ ਛੱਡਣਾ ਕੋਈ। ਲੋ ਇਹਨਾਂ ਬਾਰੇ ਮਸ਼ਹੂਰ ਹੈ ਕਿ ਇਹ ਨੈਗੋਸੀਏਸ਼ਨ ਬਿਲਕੁਲ ਨਹੀਂ ਕਰਦੇ।
ਨਹੀਂ, ਐਦਾਂ ਦੀ ਗੱਲ ਨਹੀਂ। ਇਹ ਆਲਮੋਸਟ ਸਾਰੇ ludhiana ਨੂੰ ਪਤਾ ਇਹਨਾਂ ਦੀ ਸਰਵਿਸ ਬਾਰੇ।
ਮੈਂ ਨਹੀਂ ਨਹੀਂ ਮੈਂ ਤਾਂ ਤੁਹਾਨੂੰ ਦੱਸਿਆ, ਤੁਸੀਂ ਇੰਨਾ ਇਨੋਸੈਂਟ ਮੂੰਹ ਬਣਾ ਕੇ ਜਿਹੜਾ ਗੱਲ ਕਰ ਰਹੇ ਹੋ, ਇਹਨਾਂ ਨੇ ਹਟਣਾ ਨਹੀਂ।
ਨਹੀਂ ਅਸੀਂ ਅਸੀਂ ਨਹੀਂ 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 ਅਸੀਂ
ਇਹ ਬਿਲਕੁਲ ਆਪਣੇ ਬਿਜ਼ਨਸ ਨੂੰ ਲੈ ਕੇ ਪੂਰੇ ਸੰਜੀਦਾ ਹੈਗੇ ਆ।
ਅਸੀਂ ਅਸੀਂ ਦੇਖੋ, ਮਸ਼ੀਨਰੀ ਤਾਂ ਦੇਖੋ ਸੌਫਟ ਲੋਜ ਪਹਿਲੀ ਵਾਰ ਇਹਨਾਂ ਨਾਲ ਜੁੜੇ ਆ, ਬਟ ਆਲ ਪਹਿਲਾਂ ਡਰਾਇਰ ਸੀਗੇ ਇਹਨਾਂ ਦੇ, ਹਾਈਡਰੋ ਸੀ।
ਇਹਨਾਂ ਨੂੰ ਪਤਾ ਚਿਕਨੀ ਚੁਪੜੀ ਗੱਲਾਂ ਦਾ ਅਸੀਂ ਤੇ ਕੋਈ ਅਸਰ ਨਹੀਂ ਹੋਣਾ। ਜੀ ਜੀ ਜੀ, ਮੈਂ ਤਾਂ ਸਿਰਫ ਤੁਹਾਨੂੰ ਭਾਜੀ ਅਪਡੇਟ ਕੀਤਾ ਹੈ।
ਅਸੀਂ ਤਾਂ ਸਰਵਿਸ ਲੈਂਦੇ ਆ, ਲੈਂਦੇ ਹੀ ਆ ਰਹੇ ਪਹਿਲਾਂ।
ਤੁਸੀਂ ਸੋਚੋ ਕਿ ਮੈਂ ਦੋ ਚਾਰ ਤਾਰੀਫਾਂ ਕਰਕੇ ਡਿਸਕਾਊਂਟ ਲੈ ਲੂੰਗਾ, ਇਹ ਬੰਦਾ ਪਿਘਲਣ ਵਾਲਾ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਇਹ ਭਾਜੀ ਤਾਂ ਸਾਡੇ ਘਰ ਦੇ, ਇਹਨਾਂ ਦੀ ਫੈਕਟਰੀ ਹੈ, ਇਹਨਾਂ ਦੀ ਫੈਕਟਰੀ ਹੈ, ਜਿੱਦਾਂ ਮਰਜ਼ੀ ਕਰ ਸਕਦੇ।
ਇਹ ਤਾਂ ਕਰਦੇ ਬੰਦੇ।
ਨਹੀਂ, ਕਹਿੰਦੇ ਤਾਂ ਅਸੀਂ ਵੀ ਏਦਾਂ ਆ, ਪਰ ਉੱਪਰ ਉੱਪਰ ਹੀ ਰਹਿ ਜਾਂਦੇ ਆ। ਚਲੋ ਧੰਨਵਾਦ ਸਰ।
ਠੀਕ ਹੈ ਜੀ।
ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਤੁਸੀਂ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਦੇਖ ਰਹੇ ਹੋ guruson ਦੇ ਸਟਾਲ ਤੋਂ, ਔਰ ਕਿੱਦਾਂ ਮਸ਼ੀਨਰੀ ਨੂੰ ਲੈ ਕੇ ਖੁਦ ਜਦੋਂ ਐਗਜ਼ੀਬਿਟਰ ਦੀ ਮੂੰਹ ਤੇ ਤਾਰੀਫ ਹੁੰਦੀ ਹੈ, ਔਰ ਖਾਸ ਕਰਕੇ ਇੱਕ ਜਿਹੜਾ ਵਿਜ਼ਟਰ ਹੈ, ਇੰਡਸਟਰੀ ਵਾਲਾ, ਐਂਡ ਯੂਜ਼ਰ ਜਦੋਂ ਤਾਰੀਫ ਕਰਦਾ ਹੈ ਤਾਂ ਖਾ ਐਗਜ਼ੀਬਿਟਰ ਵੀ ਖੁਦ ਖੁਸ਼ ਹੁੰਦਾ ਹੈ। ਸੋ ਇਹ ਸੀ ਫਿਲਹਾਲ guruson ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।